ਸਤਿ ਸ਼੍ਰੀ ਅਕਾਲ ਮੇਰੀਆਂ ਸਾਰੀਆਂ ਭੈਣਾਂ ਨੂੰ। ਸਿੰਗਰ ਦੀ ਹੈਵੀ ਡਿਊਟੀ ਮਸ਼ੀਨ ਤੇ ਮੈਂ ਇੱਕ ਪੌਂਚੇ ਦਾ ਡਿਜ਼ਾਈਨ ਬਣਾਉਣ ਲੱਗੀ ਹਾਂ। ਸਭ ਤੋਂ ਪਹਿਲਾਂ ਜੋ ਵੀ ਆਪਾਂ ਡਿਜ਼ਾਈਨ ਬਣਾਉਣਾ ਹੈ, ਮੈਂ ਜ਼ਿਗਜ਼ੈਗ ਵਾਲਾ ਡਿਜ਼ਾਈਨ ਬਣਾਉਣ ਲੱਗੀ ਹਾਂ, ਉਹਦੀ ਮੈਂ ਸੈਟਿੰਗ ਕਰ ਰਹੀ ਹਾਂ ਸੇਮ ਉਸੇ ਤਰ੍ਹਾਂ। ਜਿਹੜਾ ਉੱਪਰ ਬਲੈਕ ਕਲਰ ਦਾ ਡਾਟ ਹੁੰਦਾ, ਉਹਦੇ ਹਿਸਾਬ ਨਾਲ ਆਪਾਂ ਇਹਦੀ ਸੈਟਿੰਗ ਕਰਨੀ ਹੈ। ਉਸ ਤੋਂ ਬਾਅਦ ਜਿਹੜੇ ਨੂੰ ਆਪਾਂ ਬਖਾ ਕਹਿ ਦਿੰਦੇ ਹਾਂ ਜੀ, ਉਹਨੂੰ ਆਪਾਂ ਨਾਰਮਲ ਮਿਨੀਮਮ ਕਰ ਲੈਣਾ 1 ਜਾਂ 0 ਦੇ ਵਿੱਚ। ਇਸ ਤੋਂ ਵੱਡਾ ਨਹੀਂ ਰੱਖਣਾ, ਕਿਉਂਕਿ ਜਦੋਂ ਆਪਾਂ ਡਿਜ਼ਾਈਨ ਬਣਾਵਾਂਗੇ ਤੇ ਨਹੀਂ ਤਾਂ ਉਹ ਬਹੁਤ ਵੱਡਾ ਵੱਡਾ ਔਰ ਖੁੱਲ੍ਹਾ ਬਣਦਾ। ਜਿਹੜਾ ਉੱਪਰ ਜੀ ਆਪਣੇ ਕੋਲ ਦਿੱਤਾ ਹੁੰਦਾ ਜ਼ਿਗਜ਼ੈਗ ਵਾਲਾ, ਉਹਨੂੰ ਆਪਾਂ ਸਭ ਤੋਂ ਪਹਿਲਾਂ ਮੈਕਸਿਮਮ ਰੱਖ ਲੈਣਾ 6 ਇੰਚ ਤੇ। ਉਸ ਤੋਂ ਬਾਅਦ ਜੀ ਆਪਾਂ ਚਲਾਉਣਾ ਸ਼ੁਰੂ ਕਰ ਦੇਣਾ ਮਸ਼ੀਨ ਨੂੰ, ਔਰ ਨਾ ਤਾਂ ਤੁਸੀਂ ਪੌਂਚੇ ਨੂੰ ਖਿੱਚਣਾ ਹੈ ਔਰ ਨਾ ਹੀ ਤੁਸੀਂ ਉਹਨੂੰ ਹੋਲਡ ਕਰਨਾ, ਮਸ਼ੀਨ ਨੂੰ ਆਪਣੇ ਆਪ ਚੱਲਣ ਦੇਣਾ। ਜੇ ਇਹਨੂੰ ਆਪਣੇ ਆਪ ਚੱਲਣ ਦੇ ਦੋਗੇ ਤਾਂ ਬਿਲਕੁਲ ਐਗਜ਼ੈਕਟ ਡਿਜ਼ਾਈਨ ਬਣੇਗਾ, ਬਹੁਤ ਸੋਹਣਾ ਬਣੇਗਾ। ਲੇਕਿਨ ਅਗਰ ਆਪਾਂ ਥੋੜ੍ਹਾ ਜਿਹਾ ਖਿੱਚ ਦਿੰਦੇ ਹਾਂ ਜਾਂ ਫਿਰ ਆਪਾਂ ਜ਼ਿਆਦਾ ਢਿੱਲਾ ਛੱਡ ਦਿੰਦੇ ਹਾਂ, ਤਾਂ ਫਿਰ ਜਿਹੜਾ ਡਿਜ਼ਾਈਨ ਆ ਉਹ ਥੋੜ੍ਹਾ ਵੱਡਾ ਛੋਟਾ ਬਣ ਜਾਂਦਾ। ਬਸ ਇਹੀ ਇੱਕ ਧਿਆਨ ਰੱਖਣ ਵਾਲੀ ਗੱਲ ਹੈ ਕਿ ਮਸ਼ੀਨ ਨੂੰ ਆਪਣੇ ਆਪ ਚੱਲਣ ਦਿਓ, ਨਾ ਬਹੁਤਾ ਖਿੱਚੋ ਔਰ ਨਾ ਹੀ ਬਹੁਤਾ ਢਿੱਲਾ ਛੱਡੋ। ਬਹੁਤ ਸੋਹਣੇ ਸੋਹਣੇ ਪੌਂਚਿਆਂ ਦੇ ਡਿਜ਼ਾਈਨ ਬਣ ਜਾਂਦੇ ਆ, ਪੌਂਚਿਆਂ ਦੇ, ਬਾਹਾਂ ਤੇ ਡਿਜ਼ਾਈਨ, ਗਲੇ ਤੇ, ਨੈਕ ਤੇ, ਕਿਤੇ ਵੀ, ਔਰ ਇੱਦਾਂ ਲੱਗਦਾ ਕਿ ਜਿੱਦਾਂ ਆਪਾਂ ਐਮਬ੍ਰੋਇਡਰੀ ਕੀਤੀ ਹੁੰਦੀ ਹੈ। ਹੁਣ ਜਿਸ ਤਰ੍ਹਾਂ ਮੈਂ ਨੀਚੇ ਜ਼ਿਗਜ਼ੈਗ ਦਾ ਡਿਜ਼ਾਈਨ ਬਣਾਇਆ ਸੀ, ਉਸੇ ਤਰ੍ਹਾਂ ਮੈਂ ਉੱਪਰ ਵਾਲੀ ਸਾਈਡ ਬਣਾ ਰਹੀ ਹਾਂ। ਲੇਕਿਨ ਤੁਸੀਂ ਹਮੇਸ਼ਾ ਇਹ ਧਿਆਨ ਰੱਖਣਾ ਕਿ ਜਦੋਂ ਉੱਪਰ ਵਾਲੀ ਸਾਈਡ ਬਣਾਉਣਾ ਹੈ ਤੇ ਜਿਹੜਾ ਪੌਂਚਾ ਸਾਰਾ ਉਹ ਅੰਦਰ ਵਾਲੀ ਸਾਈਡ ਰੱਖਣਾ। ਹਮੇਸ਼ਾ ਇਹ ਦੇਖ ਲਓ ਕਿ ਕਿਸ ਪੋਜੀਸ਼ਨ ਵੱਲ ਆਪਾਂ ਡਿਜ਼ਾਈਨ ਬਣਾਉਣਾ। ਉਸ ਤੋਂ ਬਾਅਦ ਜੀ ਮੈਂ ਤਿੰਨ ਲੇਅਰ ਬਣਾ ਰਹੀ ਹਾਂ ਤਾਂ ਮੈਂ ਤਿੰਨ ਨਿਸ਼ਾਨ ਲਗਾ ਰਿਹਾ। ਹੁਣ ਜਦੋਂ ਆਪਾਂ ਇਹਨੂੰ ਡਿਜ਼ਾਈਨ ਨੂੰ ਚੇਂਜ ਕਰਨਾ ਹੈ ਕੋਈ ਵੀ, ਤਾਂ ਜਿਹੜਾ ਵੀ ਤੁਸੀਂ ਡਿਜ਼ਾਈਨ ਚੇਂਜ ਕਰਨਾ ਉਸ ਹਿਸਾਬ ਨਾਲ ਉਹਦੀ ਸੈਟਿੰਗ ਕਰ ਲਓ। ਸੈਟਿੰਗ ਕਰਕੇ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਵੱਡੀ ਗੱਲ ਹੈ ਕਿ ਸੂਈ ਹਮੇਸ਼ਾ ਉੱਪਰ ਰੱਖਣੀ ਹੈ, ਤੁਸੀਂ ਸੂਈ ਨੂੰ ਨੀਚੇ ਨਹੀਂ ਰੱਖਣਾ, ਨਹੀਂ ਤੇ ਤੁਹਾਡੀ ਸੂਈ ਟੁੱਟ ਜਾਏਗੀ। ਉਸ ਤੋਂ ਬਾਅਦ ਜੋ ਡਿਜ਼ਾਈਨ, ਜਿੱਦਾਂ ਹੁਣ ਮੈਂ ਨੈਕਸਟ ਡਿਜ਼ਾਈਨ ਇਹ ਵਾਲਾ ਪਾ ਰਹੀ ਹਾਂ, ਤਾਂ ਮੈਂ ਉਹਦੇ ਹਿਸਾਬ ਨਾਲ ਸਾਹਮਣੇ ਡਾਟ ਦੇ ਲੈ ਕੇ ਆ ਰਹੀ ਹਾਂ ਔਰ ਜਿਹੜਾ ਉੱਪਰ ਵਾਲਾ ਪੋਜੀਸ਼ਨ ਹੈ ਉਹਨੂੰ ਵੀ S1 ਤੇ ਕਰ ਰਹੀ ਹਾਂ। ਦੇਖੋ, ਕਿਉਂਕਿ ਮੈਂ ਇਹਦੇ ਵਿੱਚ ਦੋ ਲੇਅਰਸ ਹੈਗੀਆਂ, ਤਾਂ ਮੈਂ ਜਿਹੜੀ ਦੂਸਰੀ ਲੇਅਰ ਤੇ ਜਾ ਰਹੀ ਹਾਂ ਤੇ ਇਸ ਲਈ ਮੈਂ ਉੱਪਰ S1 ਕੀਤਾ। ਉਹਦੇ ਲਈ ਤੁਸੀਂ ਅਗਰ ਇਹਦੀ ਡਿਟੇਲ ਵੀਡੀਓ ਚਾਹੋਗੇ ਤਾਂ ਮੈਂ ਤੁਹਾਨੂੰ ਉਹ ਵੀ ਮੈਂਸ਼ਨ ਕਰ ਦਿਆਂਗੀ, ਜ਼ਰੂਰ ਦਿਖਾ ਦਿਆਂਗੀ ਕਿ ਇਹਨੂੰ ਮੈਂ ਕਿਸ ਤਰ੍ਹਾਂ ਕੀਤਾ। ਬਾਕੀ ਜਿਹੜਾ ਸਭ ਤੋਂ ਉੱਪਰ ਵਾਲਾ ਆਪਣਾ ਜ਼ਿਗਜ਼ੈਗ ਵਾਲਾ ਨਿਸ਼ਾਨ ਆ, ਉਹ ਸੇਮ ਰਹਿੰਦਾ। ਹੁਣ ਤੁਸੀਂ ਦੇਖੋ ਕਿ ਮੈਂ ਡਿਜ਼ਾਈਨ ਚੇਂਜ ਕੀਤਾ ਤਾਂ ਉਹ ਸੇਮ ਡਿਜ਼ਾਈਨ ਇਹਦੇ ਉੱਪਰ ਆਪਣਾ ਪੈਣਾ ਸ਼ੁਰੂ ਹੋ ਗਿਆ ਤੇ ਮੈਂ ਉਸੇ ਡਿਜ਼ਾਈਨ ਦੀਆਂ ਦੋ ਲਾਈਨਸ ਇਹਦੇ ਉੱਪਰ ਪੌਂਚੇ ਦੇ ਉੱਪਰ ਬਣਾਉਣ ਲੱਗੀ। ਤੁਸੀਂ ਪੌਂਚੇ ਦੇ ਉੱਪਰ ਜਿੰਨੀ ਵੀ ਤੁਹਾਡੀ ਕੋਈ ਵੀ ਡਿਜ਼ਾਈਨ ਬਣਾਉਣਾ ਜਾਂ ਕੁਝ ਵੀ ਕਰਨਾ, ਉਹ ਤੁਸੀਂ ਉਸ ਹਿਸਾਬ ਨਾਲ ਕਰ ਸਕਦੇ ਆ। ਇਸ ਤੋਂ ਬਾਅਦ ਮੈਂ ਇੱਕ ਹੋਰ ਤੀਸਰਾ ਡਿਜ਼ਾਈਨ ਬਣਾਉਣ ਲੱਗੀ ਹਾਂ ਜੀ, ਉਹ ਫਿਰ ਤੋਂ ਇਸ ਸਾਈਡ ਆ। ਅਗਰ ਇਸ ਸਾਈਡ ਆ ਗਿਆ ਤੁਹਾਡੀ ਲੈਫਟ ਸਾਈਡ, ਤੇ ਫਿਰ ਆਪਾਂ ਨੂੰ ਜਿਹੜਾ ਨਾਰਮਲ ਚਲੇ ਜਾਣਾ, ਫਿਰ ਐਸ ਤੇ ਨਹੀਂ ਜਾਵਾਂਗੇ ਤੇ ਉਸ ਤੋਂ ਬਾਅਦ ਫਿਰ ਤੋਂ ਜਦੋਂ ਬਣਾਉਣਾ ਸ਼ੁਰੂ ਕਰਾਂਗੇ ਤਾਂ ਸੇਮ ਡਿਜ਼ਾਈਨ ਬਣਨਾ ਸ਼ੁਰੂ ਹੋ ਜਾਏਗਾ। ਸਭ ਤੋਂ ਵੱਡੀ ਗੱਲ ਹੈ ਦੀ ਇਹਨਾਂ ਵਾਲੀਆਂ ਜਿਹੜੀਆਂ ਮਸ਼ੀਨਸ ਹੁੰਦੀਆਂ, ਇਹਨਾਂ ਨੂੰ ਚਲਾਉਣ ਵਾਸਤੇ ਹਲਕਾ ਜਿਹਾ ਤੁਹਾਨੂੰ ਟੈਕਨੀਕ ਇਹਦੀ ਸਮਝਣੀ ਪੈਂਦੀ ਆ, ਉਸ ਤੋਂ ਬਾਅਦ ਡਿਜ਼ਾਈਨ ਵਗੈਰਾ ਬਹੁਤ ਸੋਹਣੇ ਬਣਦੇ ਆ। ਅਗਰ ਇਹਦੀ ਡਿਟੇਲ ਵੀਡੀਓ ਕਿ ਇਹਨੂੰ ਆਪਾਂ ਕਿਸ ਤਰ੍ਹਾਂ ਸੈੱਟ ਕਰਨਾ ਤੁਹਾਨੂੰ ਚਾਹੀਦੀ ਹੈ, ਤਾਂ ਮੈਨੂੰ ਤੁਸੀਂ ਜ਼ਰੂਰ ਕਮੈਂਟਸ ਦੇ ਵਿੱਚ ਮੈਂਸ਼ਨ ਕਰਨਾ, ਮੈਂ ਤੁਹਾਨੂੰ ਇਹਦੀ ਡਿਟੇਲ ਵੀਡੀਓ ਦੱਸ ਦਾਂਗੀ ਕਿ S1 ਦਾ ਮਤਲਬ ਕੀ ਹੈ ਜਾਂ ਜਿਹੜੀ ਪੋਜੀਸ਼ਨ ਆ ਉਹ ਕਿੱਦਾਂ ਚੇਂਜ ਕਰਨੀ ਹੈ, ਕਿਸ ਤਰ੍ਹਾਂ ਕਰਨੀ ਹੈ, ਸੂਈ ਕਿੱਦਾਂ ਰੱਖਣੀ ਹੈ, ਸਭ ਕੁਝ ਮੈਂ ਤੁਹਾਨੂੰ ਡਿਟੇਲ 'ਚ ਦੱਸ ਦਿਆਂਗੀ। ਬਾਕੀ ਇਹ ਵਾਲਾ ਡਿਜ਼ਾਈਨ ਬਣਾਉਣ ਲਈ ਦੇਖੋ ਜੀ, ਆਪਾਂ ਬਹੁਤ ਸੋਹਣੀ ਜੀ ਸੈਟਿੰਗ ਕਰ ਕਰਕੇ ਦੋ ਤਿੰਨ ਤਰ੍ਹਾਂ ਦੇ ਜਿਹੜੇ ਡਿਜ਼ਾਈਨ ਹੈ, ਉਹਦੇ ਵਿੱਚ ਰੈਡੀ ਕਰਕੇ ਆਪਾਂ ਡਿਜ਼ਾਈਨ ਸਿਲੈਕਟ ਕਰ ਲੈਣੇ। ਹੁਣ ਫਿਰ ਤੋਂ ਮੈਂ ਦੇਖੋ ਉਹ ਰਾਈਟ ਸਾਈਡ ਵਾਲਾ ਡਿਜ਼ਾਈਨ ਬਣਾਉਣ ਲੱਗੀ ਹਾਂ, ਤਾਂ ਮੈਂ ਜਿਹੜੀ ਉੱਪਰ ਵਾਲਾ ਹੈਗਾ ਉਹਨੂੰ ਜੀ ਐਸ ਤੇ ਲੈ ਕੇ ਆ ਰਹੀ, ਠੀਕ ਹੈ ਜੀ। ਉਸ ਤੋਂ ਬਾਅਦ ਦੇਖੋ ਹੁਣ ਇੱਕ ਸੈਂਟਰ ਦੇ ਵਿੱਚ ਮੈਂ ਹੋਰ ਡਿਜ਼ਾਈਨ ਬਣਾਉਣਾ ਸੀ। ਇਹ ਮੈਂ ਸਿਰਫ ਇਸ ਲਈ ਬਣਾ ਰਹੀ ਸੀਗੀ ਤਾਂ ਕਿ ਮੈਂ ਤੁਹਾਨੂੰ ਡਿਫਰੈਂਟ ਡਿਫਰੈਂਟ ਡਿਜ਼ਾਈਨ ਦੱਸ ਸਕਾਂ ਕਿ ਕਿਸ ਤਰ੍ਹਾਂ ਇਹਦੇ ਤੇ ਬਣਦੇ ਆ ਔਰ ਕਿਸ ਤਰ੍ਹਾਂ ਪੋਜੀਸ਼ਨ ਚੇਂਜ ਹੁੰਦੀ ਹੈ। ਬਾਕੀ ਅਗਰ ਵੀਡੀਓ ਥੋੜ੍ਹੀ ਜਿਹੀ ਵੀ ਪਸੰਦ ਆ ਰਹੀ ਹੈ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਕੋਈ ਵੀ ਡਾਊਟ ਹੋਏਗਾ ਤਾਂ ਕਮੈਂਟਸ 'ਚ ਪੁੱਛ ਲੈਣਾ। Thank you so much for watching this video.